ਨੋ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਤੇ ਹੜ੍ਹ ਤੇ ਬਹੁਤ ਬਹੁਤ ਤੇ ਛੱਡੀ ਜਾਂਦੇ ਆ ਤੇ ਮੇਰੇ ਵੱਲੋਂ ਭਰਾ।
ਪਿੰਡਾਂ ਦਾ ਬਹੁਤ ਨੁਕਸਾਨ ਹੋ ਰਿਹਾ ਪਿਆ।
ਪਿੰਡਾਂ ਦਾ ਬਹੁਤ ਤੇ ਬਹੁਤ ਨੁਕਸਾਨ ਹੋ ਰਿਹਾ ਤੇ ਬਈ ਸਾਰੇ ਭਰਾ ਮੇਰੇ ਸਪੋਰਟ ਕਰੋ ਬਾਈ ਜੀ, ਜਾ ਕੇ ਤੇ ਬੰਨ੍ਹ ਦੇ ਤੇ ਡਿਊਟੀ ਕਰੋ ਮੇਰੇ ਵੀਰ। ਜਿੰਨੇ ਇਹਦੇ ਭਰਾ ਹੜ੍ਹ ਬਹੁਤ ਬਹੁਤ ਚੱਲੀ ਜਾਂਦੇ ਆ ਤੇ ਰੋਹੀਆਂ ਤੇ ਨਹਿਰਾਂ ਹਰੀਕੇ ਪੱਤਣ ਵੀ ਤੇ ਨਹਿਰਾਂ ਛੱਡੀਆਂ ਪਈਆਂ ਬਾਈ ਜੀ।
ਪਿੰਡਾਂ ਦਾ ਬਹੁਤ ਨੁਕਸਾਨ ਹੋ ਰਿਹਾ।
ਪਿੰਡਾਂ ਦਾ ਸਾਰਿਆਂ ਦਾ। ਸਾਡੇ ਵੱਲੋਂ ਵੀ ਬਾਈ ਜੀ ਪਿੰਡ ਦੇ ਹਾਲਾਤ ਤੇ ਬੜੇ ਬੜੇ ਖਰਾਬ ਹੈ ਤੇ ਵੀਰ ਜੀ ਸਾਰਿਆਂ ਨੂੰ ਬੇਨਤੀ ਹੈ ਭਰਾ, ਜਾ ਕੇ ਤੇ ਮੇਰੇ ਵੀਰ ਸਪੋਰਟ ਕਰੋ ਸਾਰੇ। ਰੇਸੀ ਵਾਲਾ ਵੀਰ ਜੀ ਬੰਨ੍ਹ ਤੇ ਟੱਟਣ ਵਾਲਾ ਭਰਾ ਮੇਰੇ ਸਾਰੇ ਸਾਰੇ ਜਣੇ ਜਾ ਕੇ ਤੇ ਸਪੋਰਟ ਕਰੋ। ਬੰਨ੍ਹ ਵੀਰ ਜੀ ਬੰਨ੍ਹੋ ਸਾਰੇ ਜਣੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।